Pathankot ਦੇ ਰਿਹਾਇਸ਼ੀ ਇਲਾਕੇ ਵਿੱਚ ਜੰਗਲੀ ਹਿਰਨ ਦੇ ਆਉਣ ਕਰਕੇ ਮਾਹੌਲ ਦਹਿਸ਼ਤ ਭਰਿਆ ਹੋ ਗਿਆ, ਜਿਸ ਨੂੰ ਵੇਖ ਕੇ ਲੋਕਾਂ ਦਾ ਇਕੱਠ ਹੋ ਗਿਆ ਤੇ ਲੋਕਾਂ ਨੇ ਇਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਤੇ ਜੰਗਲਾਤ ਵਿਭਾਗ ਨੂੰ ਦਿੱਤੀ। ਕੁਝ ਸਮਾਂ ਬਾਅਦ ਪੁਲਿਸ ਪ੍ਰਸ਼ਾਸਨ ਤੇ ਜੰਗਲਾਤ ਵਿਭਾਗ ਦੇ ਕਰਮਚਾਰੀਆਂ ਨੇ ਉੱਥੇ ਆ ਕੇ ਜਾਲ ਵਿਛਾ ਦਿੱਤਾ, ਪਰ ਇਹ ਹਿਰਨ ਭੱਜ ਕੇ ਮੁੜ ਜੰਗਲਾਂ ਵਾਲੇ ਪਾਸੇ ਤੁਰ ਗਿਆ। ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਹਿਰਨ ਇਨਸਾਨਾਂ ਦੇ ਲਈ ਕੋਈ ਜਾਨਲੇਵਾ ਹਮਲਾ ਨਹੀਂ ਕਰਦੇ ਹੈ, ਇਹ ਭੁੱਲੇ ਭਟਕੇ ਇਸ ਇਲਾਕੇ ਵਿੱਚ ਆ ਗਿਆ। ਉਹਨਾਂ ਨੇ ਕਿਹਾ ਕਿ ਇਹਨਾਂ ਦਿਨਾਂ ਵਿੱਚ ਅਕਸਰ ਠੰਡ ਹੋ ਜਾਂਦੀ ਹੈ ਤੇ ਇਹ ਜਾਨਵਰ ਜੰਗਲਾਂ ਤੋਂ ਬਾਹਰ ਨਿਕਲ ਕੇ ਧੁੱਪ ਸੇਕਣ ਲਈ ਮੈਦਾਨੀ ਇਲਾਕਿਆਂ ਵਿੱਚ ਆ ਜਾਂਦੇ ਨੇ। ਉਹਨਾਂ ਨੇ ਕਿਹਾ ਕਿ ਫਿਲਹਾਲ ਇਸ ਹਿਰਨ ਦੇ ਭੱਜ ਕੇ ਮੁੜ ਜੰਗਲ ਚਲਾ ਗਿਆ ਹੈ ਤੇ ਕਿਸੇ ਨੂੰ ਵੀ ਇਸ ਤੋਂ ਕੋਈ ਵੀ ਡਰ ਨਹੀਂ ਹੈ। ਫੇਰ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੇਕਰ ਇਹ ਰਿਹਾਇਸ਼ੀ ਏਰੀਆ ਦੇ ਨੇੜੇ ਤੇੜੇ ਹੋਵੇਗਾ ਤੇ ਇਸ ਨੂੰ ਫੜ ਕੇ ਦੂਰ ਜੰਗਲਾਂ ਵਿੱਚ ਛੱਡ ਦਿੱਤਾ ਜਾਵੇਗਾ।
ਸਰ, ਸਾਨੂੰ ਸਾਡੇ ਡੀਐਫਓ ਸਾਹਿਬ ਪਰਮਜੀਤ, ਸ਼੍ਰੀ ਸ਼੍ਰੀ ਪਰਮਜੀਤ ਹੋਣਾ ਤੋਂ ਇਨਫੋਰਮੇਸ਼ਨ ਮਿਲੀ ਸੀ। ਉਹਨਾਂ ਨੂੰ ਫੋਨ ਆਇਆ ਸੀ, ਕਾਲ ਆਈ ਸੀ ਕਿਸੇ ਦੀ ਵੀ ਇੱਥੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਸਵੀਮਿੰਗ ਪੂਲ ਦੇ ਪਿੱਛੇ ਸਾਂਭਰ ਆਇਆ ਪਿਆ। ਅਸੀਂ ਆਏ, ਉਹ ਕਹਿੰਦੇ ਸੀ ਇੰਜਰ ਹੋਇਆ ਪਿਆ, ਕੁਛ ਲੱਗੀ ਲੁੱਗੀ ਹੈ, ਪਰ ਦੇਖਿਆ ਅਸੀਂ ਲੱਗੀ ਦੀ ਹੈ ਨਹੀਂ, ਉਹ ਯਕਦਮ ਦੌੜ ਗਿਆ ਉੱਥੋਂ ਦੀ। ਪਬਲਿਕ ਬਹੁਤ ਹੀ ਇੱਥੇ। ਉਹ ਵਾਪਿਸ ਪਤਾ ਨਹੀਂ ਕਿੱਧਰ ਨੂੰ, ਇੱਧਰ ਬਾਗ ਵਾਲੇ ਪਾਸੇ ਨੂੰ ਚਾਹੇ ਜੰਗਲ ਵਾਲੇ ਪਾਸੇ ਨੂੰ ਨਿਕਲ ਗਿਆ ਹੁਣ।
ਠੀਕ ਹੈ। ਕੋਈ ਇਹਦਾ ਕੋਈ ਨੁਕਸ
ਪਹਿਲੇ ਵੀ ਕਦੀ ਦੇਖਿਆ ਜੀ ਇਸ ਤਰ੍ਹਾਂ ਇਹ?
ਹਾਂਜੀ, ਬੜੀ ਵਾਰੀ ਅਸੀਂ ਬੜੇ ਚੁੱਕੇ ਇੱਧਰੋਂ ਦੀ, ਮੀਰਥਲ ਵਾਲੇ ਪਾਸਿਓਂ ਕਦੀ ਕਦੀ ਇੱਧਰੋਂ ਦੀ ਅ, ਜੰਡਵਾਲ ਵਾਲੇ ਪਾਸਿਓਂ ਕੈਪਚਰ ਕਰਦੇ ਹੀ ਰਹਿੰਦੇ ਹਾਂ।
ਕੋਈ ਇਹਦਾ ਘਬਰਾਉਣ ਦੀ ਲੋੜ ਤੇ ਨਹੀਂ ਲੋਕਾਂ ਨੂੰ?
ਨਹੀਂ ਨਹੀਂ ਨਹੀਂ, ਘਬਰਾਉਂਦੇ ਘਬਰਾਉਂਦੇ ਨਹੀਂ ਜੀ, ਕਿਉਂਕਿ
ਨਹੀਂ।
ਕਿਆ ਕਿਸੇ ਨੂੰ ਨੁਕਸਾਨ ਤੇ ਨਹੀਂ ਕਰ ਸਕਦਾ?
ਸਾਡਾ ਕੰਮ ਹੀ ਨਹੀਂ, ਨੁਕਸਾਨ ਨਹੀਂ ਕਰ ਸਕਦੇ ਜੀ ਇਹ ਕਿਸੇ ਨੂੰ ਵੀ। ਇਹ ਅਟੈਕੇਬਲ ਜਾਨਵਰ ਨਹੀਂ ਹੈਗਾ।
ਕੀ ਲੱਗਦਾ ਜਿਹਦਾ ਜਦੋਂ ਠੰਡ ਹੋ ਜਾਂਦੀ ਪਹਾੜਾਂ ਦੇ ਵਿੱਚ, ਲੱਗਦਾ ਕਿ ਮੈਂ ਇੱਧਰ ਮੈਦਾਨੀ ਇਲਾਕਿਆਂ 'ਚ ਰੁੱਖ ਕਰ ਲੈਂਦੇ ਨੇ?
ਆਂਦੇ ਆ ਜੀ ਥੋੜਾ ਧੁੱਪ ਸੇਕਣ ਵਾਸਤੇ ਕਹਿ ਲਓ, ਚਾਹੇ ਕੋਈ ਭਟਕ ਗਿਆ ਨਾਲੋਂ, ਤੇ ਤਾਂ ਕਰਕੇ ਇਹਨਾਂ ਨੇ ਸ਼ਹਿਰ ਦੇ ਵਿੱਚ ਮੂਵਮੈਂਟ ਹੋ ਜਾਂਦੀ ਹੈ ਇਹਨਾਂ ਦੀ ਕਿਸੇ ਵੇਲੇ। ਯਕਦਮ ਜ਼ਿਆਦਾ ਨਹੀਂ ਆਉਂਦੀ, ਆਂਦੇ ਜ਼ਿਆਦਾ ਹਿਮਾਚਲ ਵਾਲੇ ਪਾਸੇ, ਚਾਹੇ ਜੰਗਲੀ ਏਰੀਆ ਲਾਗੇ ਹੋਏਗਾ, ਉੱਥੋਂ ਆਉਣਗੇ।
ਕੀ ਕਾਰਵਾਈ ਕੀ ਤੁਹਾਡੀ ਅੱਗੇ ਹੁਣ?
ਹੁਣ ਅੱਗੇ ਦੇਖਦੇ ਆ ਜੀ ਅਸੀਂ ਅੱਗੇ ਜਾ ਕੇ, ਜੇ ਲੱਭਦਾ ਠੀਕ ਹੈ, ਨਹੀਂ ਤੇ ਫਿਰ ਉਹ ਜੰਗਲ ਨੂੰ ਮੂਵ ਕਰ ਗਿਆ ਜੀ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.